ਕੱਲ 26 ਤੇ 27 ਦੀ ਦਰਮਿਆਨੀ ਰਾਤ ਨੂੰ ਆਪਣੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦੇ ਹੋਏ ACP East Gurindervir Singh, SHO Sarabjit Singh ਤੇ ਸੀਆਈਏ ਇੰਚਾਰਜ ਅਮੋਲਕ ਸਿੰਘ ਹੁਣਾਂ ਨੂੰ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਡੀਐਨਆਰ ਪ੍ਰਾਈਡ ਦੇ ਲਾਗੇ, ਜਿੱਥੇ ਕਿ ਦੌਰਾਨੇ ਚੈਕਿੰਗ ਇੱਕ ਐਕਟਿਵਾ ਜਿਹੜੀ ਚੈੱਕ ਕੀਤੀ ਗਈ, ਉਹਦੇ ਵਿੱਚੋਂ 14 ਲੱਖ ਰੁਪਏ ਬਰਾਮਦ ਹੋਏ ਮੌਕੇ ਤੇ। ਤੇ ਉਸ ਦੇ ਤਹਿਤ ਐਫਐਸਟੀ ਟੀਮ ਨੂੰ ਮੌਕੇ ਤੇ ਬੁਲਾਉਂਦੇ ਹੋਏ ਤੇ ਉਹਨਾਂ ਵੱਲੋਂ ਸਾਰੀ ਇਹ ਕੀਤੀ ਗਈ ਰਿਕਾਰਡਿੰਗ ਦੇ ਮੁਤਾਬਕ ਜਿਹੜਾ ਕਿ ਇਹ 14 ਲੱਖ ਦਾ ਕੋਈ ਆਪਣਾ ਦੱਸ ਨਹੀਂ ਪਾਏ ਕਿ ਇਹ ਕਿਸ ਵਜ੍ਹਾ ਕਰਕੇ ਆਪਣਾ ਕੈਰੀ ਕਰ ਰਹੇ ਸੀਗੇ ਪੈਸੇ, ਕਿਉਂਕਿ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ ਉਹਦੇ ਵਿੱਚ ਇਹ 50,000 ਤੋਂ ਜ਼ਿਆਦਾ ਡਿਊਰਿੰਗ ਕੋਡ ਕੈਰੀ ਨਹੀਂ ਕਰ ਸਕਦੇ ਸੀਗੇ, ਪਰ ਇਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟੀਕਰਨ ਆਪਣਾ ਨਹੀਂ ਦੇ ਪਾਏ। ਤੇ ਉਹਦੇ ਤੇ ਫਿਰ ਆਈਟੀਓ ਡਿਪਾਰਟਮੈਂਟ ਨੂੰ ਵੀ ਅੱਗੇ ਫਰਦਰ ਇਨਫੋਰਮ ਕੀਤਾ ਗਿਆ, ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ ਜੀ ਇਹ 14 ਲੱਖ ਰੁਪਇਆ, ਤੇ ਇਹਨਾਂ ਦੇ ਖਿਲਾਫ ਫਿਰ ਫਰਦਰ ਕਾਰਵਾਈ ਜਿਹੜੀ ITO department, income tax officer ਜਿਹੜੇ ਮੌਕੇ ਤੇ ਆਏ ਸੀਗੇ, ਉਹਨਾਂ ਨੇ ਜਿਹੜੀ ਆ ਉਹ ਫਰਦਰ ਕਾਰਵਾਈ ਕਰਨੀ।